Speed of light ਦੇ ਨਾਲ ਅਗਰ ਆਪਾਂ ਧਰਤੀ ਤੋਂ ਚੰਦ ਵੱਲ ਟਰੈਵਲ ਕਰੀਏ ਤਾਂ 1.28 ਸੈਕਿੰਡ ਦੇ ਵਿੱਚ ਪਹੁੰਚ ਜਾਵਾਂਗੇ। ਧਰਤੀ ਤੋਂ ਮਾਰਸ ਤੱਕ 12.52 ਮਿੰਟ ਦਾ ਸਮਾਂ ਲੱਗੇਗਾ। ਪ੍ਰੋਕਸੀਮਾ ਤੱਕ ਪਹੁੰਚਣ ਦੇ ਲਈ 4.24 ਸਾਲ ਤੱਕ ਦਾ ਸਮਾਂ ਲੱਗ ਜਾਏਗਾ। 3 ਲੱਖ ਕਿਲੋਮੀਟਰ ਪ੍ਰਤੀ ਸੈਕਿੰਡ ਸਪੀਡ ਹੁੰਦੀ ਹੈ ਲਾਈਟ ਦੀ। GAIABHI 1600 ਸਾਲ ਤੱਕ ਇੱਥੇ ਪਹੁੰਚਿਆ ਜਾ ਸਕਦਾ। Centre of Milky Way galaxy, ਜਿਹੜੀ ਗੈਲੈਕਸੀ ਦੇ ਵਿੱਚ ਆਪਣੀ ਧਰਤੀ ਮੌਜੂਦ ਆ, ਉਹਦੇ ਸੈਂਟਰ ਤੱਕ ਪਹੁੰਚਣ ਦੇ ਲਈ 26,000 ਸਾਲ ਲੱਗ ਜਾਣਗੇ। ਅਜੇ ਤੱਕ ਗੱਲ ਸੌਆਂ ਹਜ਼ਾਰਾਂ ਸਾਲਾਂ 'ਚ ਸੀ, ਹੁਣ ਗੱਲ ਲੱਖਾਂ ਕਰੋੜਾਂ ਅਰਬਾਂ ਸਾਲਾਂ 'ਚ ਜਾਏਗੀ। ਜਿਹੜੀ ਸਾਡੀ ਗੁਆਂਢੀ ਗੈਲੈਕਸੀ ਆ ਐਂਡਰੋਮੈਡਾ, ਉੱਥੇ ਤੱਕ ਪਹੁੰਚਣ ਦੇ ਲਈ 2.53 ਮਿਲੀਅਨ ਸਾਲ ਲੱਗ ਜਾਣਗੇ ਇਨਸਾਨ। ਅਗਰ ਕਿਸੇ ਨੇ ਯੂਨੀਵਰਸ ਦੀ ਐਜ ਤੱਕ ਜਾਣਾ ਹੋਵੇ ਤਾਂ ਉਹਨੂੰ 46 ਬਿਲੀਅਨ ਸਾਲ ਟਰੈਵਲ ਕਰਨਾ ਪਊਗਾ speed of light ਦੇ ਨਾਲ। ਅਕਾਲ।